ਰਵੀ, ਮੈਂ ਚਾਰ ਬ੍ਰੈਡ ਦੇ ਦਿਓ, ਉਹ ਦੋ ਹੋਰ ਦੇ।
ਮੰਡੀ ਜਾ, ਮੰਡੀ ਪਈ ਆ, ਮੰਡੀ ਹੈ ਜੇ।
ਲਿਓ ਜਨਾਬ, ਆ ਦੇ ਦਿਓ। ਵੇਖੀਂ ਵੀਰ।
ਦੱਸ ਦੀਂ ਜਦੋਂ। ਕਹਿ ਤਾ, ਕਹਿ ਤਾ, ਕਹਿ ਤਾ। ਜੈਕਾਰਾ ਬਾਬਾ ਲਾਲ ਜੀ ਦਾ। ਇਹ ਬਾਬਾ ਲਾਲ ਜੀ ਦੇ 671ਵੇਂ ਜਨਮ ਦਿਹਾੜੇ ਤੇ ਉਹਨਾਂ ਦੀ ਖੁਸ਼ੀ ਦੇ ਮੌਕੇ ਤੇ ਲੰਗਰ ਲਾਇਆ ਗਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਲਾਈਦਾ ਆ। ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਰਹਿਮਤ ਨਾਲ ਸਵੇਰੇ ਚੱਲੀ ਆ ਬ੍ਰੈਡ ਨਿਊਟਰੀ, ਨਾਲ ਚਾਹ, ਹੁਣ ਚੱਲਣ ਲੱਗੀ ਕੜ੍ਹੀ ਚੌਲ, ਨਾਲ ਰੁਮਾਲੀ ਰੋਟੀ ਤੇ ਮਿਕਸ ਸਬਜ਼ੀ, ਨਾਲ ਮੂੰਗੀ ਦਾਲ ਦਾ ਕੜਾਹ ਬਣਾਵਾਂਗੇ। ਤੇ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਆ, ਉਹਨਾਂ ਦੀ ਕਿਰਪਾ ਨਾਲ ਹੀ ਇਹ ਲੰਗਰ ਚੱਲਣ ਡਿਆ, ਉਹਨਾਂ ਦਾ ਆਸ਼ੀਰਵਾਦ ਨਾਲ, ਉਹਨਾਂ ਦੀ ਰਹਿਮਤ ਨਾਲ ਸਭ ਕੁਝ ਹੋਣ ਡਿਆ। ਜੈਕਾਰਾ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਹਾਂਜੀ, ਕਿਹਾ ਗਿਆ।
ਮੈਂ ਸਭ ਤੋਂ ਪਹਿਲਾਂ ਅਜਨਾਲਾ ਵਾਸੀਆਂ ਨੂੰ, ਪ੍ਰਭੂ ਪ੍ਰੇਮੀਆਂ ਨੂੰ, ਸਾਰਿਆਂ ਨੂੰ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਸਤਿਗੁਰੂ ਸ੍ਰੀ ਬਾਬਾ ਲਾਲ ਦਿਆਲ ਜੀ ਦਾ 671ਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਸਾਰੇ ਅਜਨਾਲਾ ਨਿਵਾਸੀਆਂ ਵੱਲੋਂ ਮਨਾਇਆ ਜਾਂਦਾ। ਮੈਂ ਬਾਬਾ ਲਾਲ ਜੀ ਅੱਗੇ ਇਹੋ ਅਰਦਾਸ ਕਰਦਾ ਹਾਂ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ, ਕਿ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਤੇ ਖੁਸ਼ੀਆਂ ਲਿਆਉਣ, ਇਹ ਤਾਂ ਹੀ ਤੁਹਾਡਾ ਨਾਮਦਾਨ ਜਪਦੇ ਰਹਿਣ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ।
ਬੋਲ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਲਓ ਜੀ।